ਸਾਰੀ ਤੀਹ ਕਿੱਲੇ ਫਸਲ ਸੜ ਕੇ ਸਵਾਹ ਹੋ ਗਈ। ਬਸ ਆ ਤੁਸੀਂ ਦੇਖੋ, ਆ ਦੌਗੀਆਂ ਜੀਆਂ ਵਿੱਚ ਬਚੀਆਂ ਨੇ। ਤੇ ਹੁਣ ਇਸ ਕਿਸਾਨ ਦੇ ਦਿਲ ਤੇ ਕੀ ਬੀਤਦੀ ਹੋਏਗੀ ਜਿਨੇ ਠੇਕੇ ਤੇ ਮਾਮਲੇ ਤੇ ਲੈ ਕੇ ਇਹ ਪੱਚੀ ਤੀਹ ਕਿੱਲੇ ਕਣਕ ਬੀਜੀ ਸੀ ਤੇ ਅੱਜ ਸੜ ਕੇ ਆ ਤੁਸੀਂ ਦੇਖੋ ਆ ਸਾਰੀ ਸਵਾਹ ਬਣ ਗਈ ਆ ਕਣਕ। ਤੇ ਐਦਾਂ ਜਦੋਂ ਹੁਣ ਆ ਕੇ ਉਹ ਕੱਲੀਆਂ ਆ ਖੜੀਆਂ ਦੌਗੀਆਂ ਦੇਖੇਗਾ ਤਾਂ ਉਹਦਾ ਕੀ ਹਾਲ ਹੋਏਗਾ। ਸੋ ਅੱਜ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਦਾ ਅਸਲੀ ਚਿਹਰਾ ਵੇਖਣ ਦਾ ਵੇਲਾ ਹੈ। ਹੁਣ ਵੇਖਣਾ ਇਹ ਆ ਕਿ ਕੀ ਮਾਨ ਸਰਕਾਰ ਇਹਨਾਂ ਕਿਸਾਨਾਂ ਦੀ ਬਾਂਹ ਫੜਦੀ ਹੈ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਵਾਂਗ ਤੇ ਇਹਨਾਂ ਦੇ ਵੀ ਪਿਛਲੇ ਕੀਤੇ ਐਲਾਨਾਂ ਦੇ ਲਾਰਿਆਂ ਵਾਂਗ ਇਹ ਵੀ ਲਾਰਾ ਹੀ ਰਹਿ ਜਾਂਦਾ।
ਹਾਂਜੀ, ਮੋਟਰਸਾਈਕਲ ਵੀ ਇਹਨਾਂ ਦਾ ਵਿੱਚੇ ਮੱਚਿਆ ਜੀ, ਉਹਦੇ ਭੱਜਣ ਲੱਗੇ ਆ, ਮੋਟਰਸਾਈਕਲ ਵੀ ਮੱਚਿਆ ਹੋਵੇ ਵਿੱਚੇ।
ਟਰੈਕਟਰ ਵੀ ਮੱਚਿਆ, ਮੋਟਰਸਾਈਕਲ ਵੀ ਮੱਚਿਆ, ਟਰਾਲਾ।
ਹਾਂਜੀ ਹਾਂਜੀ ਹਾਂਜੀ, ਟਰਾਲਾ ਵੀ ਮੱਚਿਆ, ਹਾਂਜੀ ਹਾਂ।
ਕਿਸਾਨਾਂ ਨੂੰ ਦੋਹਰੀ ਮਾਰ ਪੈ ਰਹੀ ਹੈ। ਇੱਕ ਪਾਸੇ ਤਾਂ ਪਿਛਲੇ ਦਿਨਾਂ ਤੋਂ ਹਨੇਰੀ ਆ ਰਹੀ ਆ, ਝੱਖੜ ਆ ਰਹੇ ਨੇ, ਗੜੇ ਆ ਰਹੇ ਨੇ ਤੇ ਸੈਂਕੜੇ ਹਜ਼ਾਰਾਂ ਕਿੱਲੇ ਲੋਕਾਂ ਦੇ ਉਹਨਾਂ ਨੇ ਝੰਬ ਸੁੱਟੇ, ਵੇਖਦਿਆਂ ਵੇਖਦਿਆਂ ਜ਼ਮੀਨਾਂ ਦੇ ਵਿੱਚ ਫਸਲਾਂ ਮਿਲਾ ਦਿੱਤੀਆਂ ਨੇ। ਤੇ ਦੂਜਾ ਜਦੋਂ ਐਦਾਂ ਅੱਗ ਲੱਗ ਜਾਂਦੀ ਆ ਤਾਂ ਦੂਜੀ ਮਾਰ ਇਹ ਪੈ ਰਹੀ ਆ। ਹੁਣ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਆ ਜਿਹੜਾ ਵਿੱਚੇ ਸੜਿਆ। ਹੁਣ ਜੇ ਭਗਵੰਤ ਮਾਨ ਸਰਕਾਰ ਬਦਲਾਅ ਦੀ ਗੱਲ ਕਰਦੀ ਹੈ, ਕ੍ਰਾਂਤੀ ਦੀ ਗੱਲ ਕਰਦੀ ਹੈ, ਤਾਂ ਜਿੱਦਾਂ ਆ ਫਸਲਾਂ ਵੀ ਮੱਚ ਗਈਆਂ ਤੇ ਆ ਖੜੇ ਟਰੈਕਟਰ ਵੀ ਵਿੱਚੇ ਕਿਸਾਨਾਂ ਦੇ ਮੱਚ ਗਏ, ਤਾਂ ਹੁਣ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਅੱਜ ਹੀ ਕਿਸਾਨਾਂ ਦੇ ਲਈ ਪ੍ਰਤੀ ਕਿੱਲਾ ਮੁਆਵਜ਼ੇ ਦਾ ਐਲਾਨ ਕਰੇ। ਲੋਕਾਂ ਦੀਆਂ ਕਣਕਾਂ ਮੱਚ ਰਹੀਆਂ ਨੇ, ਕਿਤੇ ਗੜਿਆਂ ਨਾਲ ਝੰਬੀਆਂ ਜਾ ਰਹੀਆਂ ਨੇ, ਪਰ ਪਤਾ ਨਹੀਂ ਕਿਉਂ ਭਗਵੰਤ ਮਾਨ ਸਾਹਿਬ ਦਾ ਇੱਕ ਵੀ ਬਿਆਨ ਹੁਣ ਤੱਕ ਨਹੀਂ ਆਇਆ। ਪਿਛਲੀਆਂ ਸਰਕਾਰਾਂ ਵੇਲੇ ਵੀ ਕਿਸਾਨਾਂ ਮਜ਼ਦੂਰਾਂ ਨਾਲ ਆਹੀ ਕੁਝ ਹੁੰਦਾ ਰਿਹਾ ਤੇ ਹੁਣ ਬਦਲਾਅ ਤੇ ਕ੍ਰਾਂਤੀ ਦੇ ਨਾਂ ਤੇ ਜਿਹੜੀ ਸਰਕਾਰ ਆਈ ਸੀ ਉਹ ਵੀ ਜੇ ਚੁੱਪ ਰਹੇਗੀ, ਜੇ ਹੁਣ ਤੱਕ ਮੁੱਖ ਮੰਤਰੀ ਸਾਹਿਬ ਇਹ ਇਸ ਚੀਜ਼ ਦੇ ਉੱਪਰ ਵੀ ਖਾਮੋਸ਼ ਨੇ, ਚੁੱਪ ਨੇ, ਉਹਨਾਂ ਦਾ ਕੋਈ ਬਿਆਨ ਨਹੀਂ ਹੈ, ਤਾਂ ਫਿਰ ਇਹਦਾ ਮਤਲਬ ਕੀ ਕੱਢਿਆ ਜਾਵੇ? ਤੁਸੀਂ ਦੇਖ ਸਕਦੇ ਹੋ ਸੈਂਕੜੇ ਕਿੱਲੇ ਰਕਬਾ ਇੱਥੇ ਸੜ ਗਿਆ ਤੇ ਸਿਰਫ ਆ ਇੰਨੀ ਇੱਕ ਦੌਗੀ ਜਿਹੜੀ ਆ ਕਣਕ ਦੀ ਆ ਵਿਚਾਲੇ ਬਚੀ ਆ। ਬਾਈ ਜੀ ਮਾੜਾ ਸਾਈਡ ਤੇ ਹੋਇਓ। ਬਾਕੀ ਸਾਰੇ ਆ ਤੁਸੀਂ ਦੇਖਦੇ ਆ ਕਿ ਆ ਜਿਹੜੇ ਕਣਕ ਦੇ ਸਿੱਟੇ ਨੇ ਇਹ ਭੁੱਜ ਚੁੱਕੇ ਨੇ, ਸਵਾਹ ਬਣ ਚੁੱਕੇ ਨੇ, ਇੰਨੀ ਕੁ ਆ ਬਚੀ ਆ। ਔਰ ਆਪਾਂ ਇੱਥੇ ਪੁੱਛਦੇ ਆ ਬਾਈ ਜੀ, ਜਦੋਂ ਐਦਾਂ ਕਣਕ ਨੂੰ ਖੜੀ ਨੂੰ ਅੱਗ ਲੱਗ ਜਾਂਦੀ ਆ ਤਾਂ ਕਿਸਾਨ ਦੀ ਕੀ ਹਾਲਾਤ ਹੁੰਦੀ ਹੈ?
ਕਿਸਾਨ ਦਾ ਤੁਹਾਨੂੰ ਦੱਸਿਆ ਜੀ, ਦੌਰਾ ਹੀ ਪੈਂਦਾ, ਹੋਰ ਕੀ ਹੋਣਾ ਸੀ, ਜ਼ਿਆਦਾ ਦੱਸਿਆ ਜਾਂਦਾ ਕੋਈ ਵੀ। ਹੁਣ ਮਸ਼ੀਨਾਂ ਵਿੱਚ ਖੜੇ, ਟਰੈਕਟਰ ਵਿੱਚ ਖੜੇ,
ਵੇਖੋ ਜੀ, ਜਿਹਦਾ ਜਿਹਦਾ ਨੁਕਸਾਨ ਹੋਇਆ ਅੱਜ ਉਹ ਵੇਖੋ ਜੀ, ਅ, ਇੰਨਾ ਦਿਲ ਦੁਖੀ ਹੋਇਆ ਵਿਚਾਰੇ ਦਾ, ਇਹ ਛੱਡ ਕੇ ਭੱਜ ਗਏ। ਟਰੈਕਟਰ ਵੀ ਉਹ ਖੜਾ ਹੀ ਸੜਿਆ, ਟਾਇਰ ਵੀ ਸੜਿਆ ਖੜਾ, ਤੇ ਬਾਕੀ ਉਹ ਕਿਹੜੇ ਕਿਹੜੇ ਇੱਥੇ ਅ, ਦਿਲ ਨਾਲ ਖੜਨ ਜੀ।
ਹਵਾ ਵਾਲੀ ਸੀ, ਪੰਜਾਂ ਦਾ ਵੱਸ ਨਹੀਂ ਸੀ ਕੋਈ ਇਹ ਤਾਂ।
ਕਿੰਨਾ ਨੁਕਸਾਨ ਹੋ ਗਿਆ ਜੀ, ਉਹ ਉੱਥੋਂ ਲੈ ਕੇ ਕਿੰਨੀ ਵਾਟ ਬਣਦਾ ਜੀ। ਠੀਕ ਆ, ਅੱਜ ਛ- ਅੱਜ ਤੀਹ ਕਿੱਲਿਆਂ ਦੇ ਵਿਚਾਰਿਆਂ ਦਾ ਨੁਕਸਾਨ ਹੋ ਗਿਆ।
ਗੱਲ ਆ ਜੀ, ਸਾਡੇ ਪਿੰਡਾਂ ਦਾ ਹੈਗਾ ਮੋਹ ਪਿਆਰ ਸਾਰਿਆਂ ਦਾ।
ਹਾਂਜੀ।
ਉਹ ਪਿਆਰ ਦੇ ਤੌਰ ਤੇ ਸਾਡੇ ਪਿੰਡ ਦਾ ਨੁਕਸਾਨ ਹੁਣ ਉਹ ਜ਼ਿਆਦਾ ਬਚ ਗਿਆ। ਨੁਕਸਾਨ ਤਾਂ ਹੋਇਆ ਪ੍ਰਸ਼ਾਸਨ ਦਾ, ਪ੍ਰਸ਼ਾਸਨ ਦਾ ਵੀ ਸਾਰਿਆਂ ਦਾ ਹੀ ਕਹਿੰਦੇ ਆ ਵੀ ਕਸੂਰ ਆ, ਮਗਰਾਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਾਡੇ ਪਿੰਡਾਂ ਦੇ ਪਿੰਡਾਂ ਹੀ ਸਾਥ ਦਿੰਦੇ ਸਾਰੇ। ਬਾਕੀ ਇਹਨਾਂ ਦੇ ਸਾਧਨ ਵੇਖ ਲਓ ਵੀ ਪੰਜ ਸੱਤ ਲੱਖ ਰੁਪਏ ਦਾ ਟਰੈਕਟਰ ਦਾ ਨੁਕਸਾਨ ਹੋਇਆ, ਦੋ ਢਾਈ ਲੱਖ ਰੁਪਏ ਟਰਾਲੇ ਦਾ ਹੋਇਆ। ਬਾਕੀ ਤੁਹਾਨੂੰ ਪਤਾ ਵੀ ਜ਼ਿਮੀਂਦਾਰ ਦਾ ਇਕੱਲਾ ਸਾਧਨ ਹੀ ਇਹ ਹੈ ਜੀ, ਹੋਰ ਕੋਈ ਨਹੀਂ ਇਹਦੇ ਹੱਥ ਕੋਈ ਪੱਲਾ ਨਹੀਂ, ਕੋਈ ਨੌਕਰੀ ਨਹੀਂ, ਨੌਕਰੀ ਨਹੀਂ, ਕੋਈ ਨਹੀਂ ਦਿੰਦਾ ਜੀ, ਗੱਲਾਂ ਵਾਲੇ ਆ ਸਾਰੇ।
ਠੇਕਾ ਭਰਿਆ ਤੇ ਪੱਲੇ ਕੀ ਭਰਿਆ ਰਹਿ ਗਿਆ ਮਗਰ, ਪੱਲੇ ਕੀ ਰਹਿ ਗਿਆ? ਹਾਂਜੀ, ਖਾਣ ਜੋਗੀ ਵੀ ਨਹੀਂ ਬਚੀ ਅੱਜ।
ਢੋਲਾਂ 'ਚ ਵੀ ਨਹੀਂ ਪਾਉਣ ਜੋਗੀ।
ਢੋਲਾਂ 'ਚ ਪਾਉਣ ਜੋਗੀ ਨਹੀਂ ਬਚੀ, ਸਾਲ ਭਰ ਬੱਚਿਆਂ ਨੂੰ ਖਵਾਉਣੀ ਕਿੱਥੋਂ ਖਾਊਗਾ?
ਜੇ ਕੋਈ ਸਰਕਾਰੀ ਨੌਕਰੀ ਅਗਲੇ ਨੂੰ ਆਸ ਹੁੰਦੀ ਹੈ ਜੀ, ਉਹ ਵੀ ਆਸ ਨਹੀਂ, ਕਾਸੀ ਦੀ ਆਸ ਨਹੀਂ, ਮਾੜੇ ਜ਼ਿਮੀਂਦਾਰ ਨੂੰ ਤਾਂ ਕਾਸੀ ਦੀ ਆਸ ਨਹੀਂ।
ਕੋਲੇ ਹੋਵੇ ਜੀ ਤੇ ਬਾਗੇ ਵਾਲੇ ਹੋ ਕੇ ਇੱਥੇ ਕਿਉਂ ਆਉਣ?
ਹੂੰ ਹੂੰ
ਜੇ
ਮਜਬੂਰੀ ਹੈ ਜੀ, ਬੱਚਿਆਂ ਦੀ ਖਾਤਰ।
ਗਰੀਬ ਕਿਸਾਨ ਹੀ ਇੱਥੇ ਆ ਕੇ ਦੂਰ ਆ ਕੇ ਵਾਹ ਸਕਦਾ।
ਬਿਲਕੁਲ।
ਹਾਂਜੀ।
ਗਰੀਬ ਬੰਦੇ ਆ ਜੀ, ਆਪਦਾ ਮਾਮਲੇ ਤੇ ਪੈਲੀ ਆ, ਮਾਮਲੇ ਤੇ ਵਾਹਣ ਇੰਨਾ ਪੱਚੀ ਛੱਬੀ ਕਿੱਲੇ ਮੱਚ ਗਏ ਜੀ। ਕੱਲ ਦੇ ਲੱਗੇ ਆ ਵੱਢਣ ਤੇ ਆ ਥੋੜਾ ਸਾਰਾ ਥੋੜਾ ਹੀ ਵੱਢਿਆ ਸੀਗਾ।
ਵੱਡੇ ਸਾਰੇ ਯਾਰ,
ਹਾਂਜੀ, ਤਿੰਨ ਕੁ ਕਿੱਲੇ ਆਪਦੇ ਆ ਪੈਲੀ।
ਹੁਣ ਅੱਗ ਲੱਗੀ ਨੂੰ ਕਾਫੀ ਟਾਈਮ ਹੋ ਗਿਆ, ਅੱਗ ਬੁਝਾ ਵੀ ਲਈ ਗਈ ਆ, ਹੁਣ ਤੱਕ ਕੋਈ ਐਮਐਲਏ, ਕੋਈ ਵੱਡਾ ਅਧਿਕਾਰੀ ਕੋਈ ਨਹੀਂ ਆਇਆ? ਕੋਈ ਨਹੀਂ ਆਇਆ।
ਤੇ ਗੱਡੀਆਂ ਬਾਅਦ ਚ ਜਦੋਂ ਬੁਝ ਗਈ ਅੱਗ, ਗੱਡੀਆਂ ਉਦੋਂ ਆਈਆਂ ਤੇ ਅੱਗ ਬੁਝ ਗਈ, ਕੋਈ ਗੱਡੀ ਨਹੀਂ ਆਈ ਪਹਿਲਾਂ ਵੀ।
ਪਹਿਲਾਂ ਤਾਂ ਪਿੰਡਾਂ 'ਚ ਜਿਹੜੇ ਸਾਧਨ ਬਣਾਏ ਟੈਂਕੀਆਂ ਪਹਿਲਾਂ ਉਹੀ ਪਹੁੰਚੇ ਆ ਜੀ, ਪਿੰਡਾਂ 'ਚ ਜਿਹੜੇ ਨੇੜੇ ਨੇੜੇ ਪਿੰਡਾਂ ਦੇ ਬਣਾਏ ਆ ਜੀ।
ਦੋ ਮਿੰਟਾਂ 'ਚ ਆ ਗਈ
ਵੱਡਾ ਘਰ ਨਾਲ ਵਾਲਾ ਇੱਧਰ ਜਿਹੜੇ ਬਣਾਏ
ਅੱਗ ਲਵਾਈ ਨਹੀਂ ਵੇਲੋ।
ਲੋਕਾਂ ਨੇ ਪਰਵਾਹ ਨਹੀਂ ਕੀਤੀ ਟਰੈਕਟਰ।
ਹਾਂਜੀ,
ਅੱਗ ਜਮਾਂ
ਸਾਡੇ ਸਾਡੇ ਹਲਕੇ ਦੇ ਐਮਐਲਏ ਨੂੰ ਅਮਰਤਪਾਲ ਸਿੰਘ ਨੂੰ ਇੱਥੇ ਇੰਨਾ ਨੁਕਸਾਨ ਹੋ ਗਿਆ, ਤੀਹ ਕਿੱਲਿਆਂ ਦੀ ਫਸਲ ਸੜ ਗਈ ਆ। ਬਾਕੀ ਰਕਬਾ ਸਾਡਾ ਘੱਟੋ ਘੱਟ ਚਾਰ ਸੌ ਕਿੱਲਾ ਜਿਹੜਾ ਲਾਂਗਾ ਵੀ ਸੜ ਗਿਆ। ਅਮਰਤਪਾਲ ਨੂੰ ਸਾਰ ਲੈਣੀ ਚਾਹੀਦੀ, ਇੱਥੇ ਮੌਜੂਦਾ ਐਮਐਲਏ ਆ ਆਮ ਆਦਮੀ ਪਾਰਟੀ ਦਾ, ਉਹਨੂੰ ਆਉਣਾ ਚਾਹੀਦਾ।
ਆਏ ਨਹੀਂ?
ਨਹੀਂ ਆਏ ਨਹੀਂ, ਬਿਲਕੁਲ ਹੀ ਆਏ ਨਹੀਂ, ਕੋਈ ਨਹੀਂ ਬੌੜਾ ਜੀ। ਹਾਂਜੀ, ਨਹੀਂ ਬਾਕੀ ਬਾਕੀ ਖੁਦ ਐਮਐਲਏ ਨੂੰ ਚਾਹੀਦਾ ਸੀਗਾ, ਕਿਉਂ ਉਹਦੇ ਹਲਕੇ 'ਚ ਅੱਗ ਲੱਗੀ, ਆਪ ਆਉਣਾ ਚਾਹੀਦਾ ਜੀ, ਆਪ ਆਉਣਾ ਬਣਦਾ ਸੀ, ਮੌਕਾ ਵੇਖਣਾ ਸੀ।
ਤੁਸੀਂ ਹੁਣ ਦੇਖਿਆ ਹੀ ਆ ਜੀ ਕਿੰਨੇ ਪਿੰਡ ਸੀ ਆ ਕੇ, ਪਿੰਡਾਂ ਦੇ ਲੋਕ ਇੰਨੇ ਵੱਡੇ ਘਰੋਂ ਟੈਂਕੀਆਂ ਲੈ ਕੇ, ਮਾਲਿਓਂ ਟੈਂਕੀਆਂ ਲੈ ਕੇ ਪਹੁੰਚ ਗਏ। ਜਿਹੜੀਆਂ ਗਵਰਨਮੈਂਟ ਦੀਆਂ ਗੱਡੀਆਂ ਉਹ ਦੋ ਘੰਟੇ ਤਿੰਨ ਘੰਟੇ ਲੇਟ ਪਹੁੰਚਦੀਆਂ।
ਪਿੰਡਾਂ ਦੇ ਸਹਿਯੋਗ ਦੇ ਨਾਲ ਹੀ ਅੱਗ ਤੇ ਕਾਬੂ ਪਾਇਆ ਗਿਆ।
ਪਿੰਡਾਂ ਵਾਲੇ ਏਡੀ ਛੇਤੀ ਆ ਸਕਦੇ ਆ ਤੇ ਗੱਡੀਆਂ ਕਿਉਂ ਨਹੀਂ ਆ ਸਕਦੀਆਂ?
ਤੇ ਇੱਥੋਂ ਬਾਘੇ ਵਾਲੇ ਨਹੀਂ ਆ ਸਕਦੇ। ਹਾਂਜੀ,
ਵੱਡਾ ਘਰ ਪੂਰੇ।
ਇਹ ਬਹੁਤ ਵੱਡੀ ਗੱਲ ਆ। ਪੰਜਾਬ ਦੇ ਵਿੱਚ ਲੋਕਾਂ ਤੋਂ ਬਹੁਤ ਮੋਟਾ ਟੈਕਸ ਲਿਆ ਜਾਂਦਾ ਹੈ, ਹਰ ਚੀਜ਼ ਤੇ ਟੈਕਸ ਹੈ। ਪਿਛਲੇ ਦਿਨੀ ਦਸ ਦਿਨ ਪਹਿਲਾਂ ਹੀ ਪੈਟਰੋਲ ਤੇ ਡੀਜ਼ਲ ਦੇ ਉੱਪਰ ਦੋ ਦੋ ਰੁਪਏ ਇੱਕ ਪ੍ਰਤੀ ਲੀਟਰ ਟੈਕਸ ਹੋਰ ਵਧਾਇਆ ਗਿਆ। ਰੋਜ਼ਾਨਾ ਹਜ਼ਾਰਾਂ ਹਜ਼ਾਰਾਂ ਕਰੋੜ ਦਾ ਟੈਕਸ ਜਿਹੜਾ ਉਹ ਸਰਕਾਰਾਂ ਲੋਕਾਂ ਦੀ ਜੇਬ ਤੋਂ ਇਕੱਠਾ ਕਰਦੀਆਂ ਨੇ। ਤੇ ਹਾਲਾਤ ਇਹ ਨੇ, ਪੂਰੇ ਪੰਜਾਬ ਦੇ ਕਿੰਨੇ ਸਾਰੇ ਤਹਿਸੀਲ ਬਲਾਕ ਨੇ ਜਿੱਥੇ ਇੱਕ ਵੀ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਹੈਗੀ। ਫਾਇਰ ਬ੍ਰਿਗੇਡ ਹਰ ਦਸ ਪੰਦਰਾਂ ਪਿੰਡਾਂ ਪਿੱਛੇ ਇੱਕ ਅੱਗ ਬੁਝਾਊ ਗੱਡੀ ਤਾਂ ਸਰਕਾਰ ਨੂੰ ਦੇਣੀ ਚਾਹੀਦੀ ਹੈ ਨਾ, ਪਰ ਇੱਥੇ ਸੌ ਸੌ ਪਿੰਡਾਂ ਦੇ ਪਿੱਛੇ ਵੀ ਇੱਕ ਅੱਗ ਬੁਝਾਊ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਹੈਗੀ। ਤਾਂ ਫਿਰ ਸਰਕਾਰਾਂ ਦੇ ਪ੍ਰਬੰਧ ਕੀ ਨੇ? ਸਰਕਾਰਾਂ ਫਿਰ ਲੋਕਾਂ ਤੋਂ ਟੈਕਸ ਸਿਰਫ ਆਪਣੀ ਐਸ਼ ਪ੍ਰਸਤੀ ਲਈ ਇਕੱਠਾ ਕਰਦੀਆਂ ਨੇ? ਸਰਕਾਰਾਂ ਫਿਰ ਲੋਕਾਂ ਤੋਂ ਇੰਨਾ ਟੈਕਸ ਸਿਰਫ ਆਪਣੇ ਨਾਲ ਗਨਮੈਨ ਰੱਖਣ ਲਈ, ਗੱਡੀਆਂ ਦੇ ਕਾਫਲੇ ਚਲਾਉਣ ਲਈ ਇਕੱਠਾ ਕਰਦੀਆਂ ਨੇ? ਕੀ ਸਰਕਾਰਾਂ ਲੋਕਾਂ ਤੋਂ ਇੰਨਾ ਟੈਕਸ ਆਪਣੇ ਟੌਰ ਟਪੱਕੇ ਲਈ ਇਕੱਠਾ ਕਰਦੀਆਂ ਨੇ? ਜੇਕਰ ਲੋਕਾਂ ਨੂੰ ਟਾਈਮ ਤੇ ਸਹੀ ਸਹੂਲਤਾਂ ਹੀ ਨਹੀਂ ਦੇਣੀਆਂ ਤਾਂ ਫਿਰ ਲੋਕਾਂ ਤੋਂ ਇੰਨਾ ਟੈਕਸ ਕਿਉਂ ਉਗਰਾਇਆ ਜਾਂਦਾ ਹੈ? ਕਿੱਦਾਂ ਇਹ ਅੱਗ ਲੱਗੀ, ਕਿਵੇਂ ਹੈ?
ਅੱਗ ਮਸ਼ੀਨਾਂ ਤੋਂ ਲੱਗੀ ਬਾਈ, ਵੱਢਣ ਵਾਲੀਆਂ।
ਅੱਛਾ, ਕੰਬਾਈਨ ਤੋਂ ਲੱਗੀ ਆ? ਮਤਲਬ ਕੰਬਾਈਨ ਦੇ ਕਿੱਲੇ ਤੋਂ ਲੱਗ ਕੇ ਉੱਥੋਂ ਹੀ ਅੱਗੇ ਫੈਲੀ।
ਹਾਂ, ਉਹਨਾਂ ਨੇ ਆ ਕੇ ਨਵੇਂ ਘਰੇ 'ਚ ਵੱਢਣ ਹੀ ਲੱਗੇ ਸੀ, ਉਦੋਂ ਹੀ ਲੱਗ ਗਈ। ਉਹਨਾਂ ਨੇ ਮਸ਼ੀਨਾਂ ਦਾ ਬਾਹਰ ਕੱਢ ਲਈਆਂ ਤੇ ਬਸ ਉੱਥੋਂ ਅੱਗ ਮੁੜ ਕੇ
ਉੱਥੋਂ ਸ਼ੁਰੂ ਹੋ ਗਈ।
ਅੱਛਾ, ਆ ਜਿੱਥੇ ਆ ਟਰੈਕਟਰ ਮੱਚਿਆ ਹੈ, ਇੱਥੇ ਵੀ ਕੰਬਾਈਨ ਲੱਗੀ ਸੀ ਆਸੇ ਪਾਸੇ?
ਹਾਂ ਹਾਂ, ਵੱਢੀ ਜਾਂਦੇ ਸੀਗੇ ਤੇ ਵੱਢੀ ਜਾਂਦੇ ਸੀ। ਉਹ ਕਣਕ ਪਰਲੇ ਪਾਸੇ ਵਾਲੀ ਵੱਢੀ ਜਾਂਦੇ ਸੀਗੇ।
ਤੇ ਫਿਰ ਕੰਬਾਈਨ ਭਜਾ ਕੇ ਲੈ ਕੇ ਜਾਣੀ?
ਹਾਂ, ਭਜਾ ਕੇ ਲੈ ਕੇ।
ਜੇਕਰ ਕੰਬਾਈਨ ਭਜਾ ਕੇ ਨਾ ਕੱਢਦੇ ਤਾਂ ਉਹਦਾ ਵੀ ਨੁਕਸਾਨ,
ਬੰਦੇ ਦਾ ਵੀ ਨੁਕਸਾਨ ਹੋ ਜਾਣਾ ਸੀ।
ਨਾਥੇ ਵਾਲੇ ਪਾਸੋਂ ਆਈ ਹੈ ਜੀ, ਪਰਿਓਂ ਆਈ ਹੈ ਜੀ।
ਅੱਛਾ।
ਨਾਲ ਹੱਦ ਪੈਂਦੀ
ਤੇ ਨਾਲ ਹੱਦ ਪੈਂਦੀ ਹੈ ਜੀ।
ਅੱਛਾ, ਨਹੀਂ ਕਿਵੇਂ ਲੱਗੀ ਅੱਗ, ਕੋਈ ਪਤਾ ਲੱਗਿਆ?
ਇਹ ਨਹੀਂ ਪਤਾ ਲੱਗਾ ਜੀ, ਗਏ ਆ ਜੀ ਬੰਦੇ ਕਾ ਪਤਾ ਕਰਨ ਕਿਵੇਂ ਲੱਗੀ ਹੈ ਜੀ।
ਅੱਛਾ।
ਜਾਂ ਤਾਂ ਕੋਈ ਬੀੜੀ ਪੀਤੀ ਹੈ, ਜਾਂ ਜਾਂ ਤਾਂ ਕਿਸੇ ਨੇ ਬੀੜੀ ਬੂੜੀ ਪੀਤੀ ਹੈ ਤੇ ਫਿਰ ਤੇ ਕਿਸੇ ਨੇ ਜਾਂ ਕੋਈ
ਆਏ ਨਾ ਜੀ, ਅਸੀਂ ਜਦੋਂ ਆਏ ਆਵਾਜ਼ ਆਉਣ ਤੇ ਆਏ ਆ, ਜਦੋਂ ਪਿੰਡ 'ਚ ਆਵਾਜ਼ ਆਈ ਆ ਉਦੋਂ ਆਏ ਆ। ਉਦੋਂ ਤਾਂ ਸੜਕ ਕੇ ਉਹ ਘਰ ਨੂੰ ਜਾ ਲੱਗੀ ਸੀ, ਅਸੀਂ ਘਰ ਨੂੰ ਭਜਾਉਣ ਲੱਗ ਗਏ ਅੱਗ। ਉਦੋਂ ਗਾਂ ਗਾਂ ਵਾਲੇ ਘਰਾਂ ਨੂੰ ਤੇ ਕਣਕ ਖੜੀ ਸੀ, ਫਿਰ ਛੱਡ ਕੇ ਘਰ ਨੂੰ ਗਾਂ ਭੱਜੇ। ਜਦੋਂ ਉੱਥੇ ਭਜਾੜੀ ਉਦੋਂ ਗੱਡੀਆਂ ਆਈਆਂ ਜੀ, ਦੋ ਢਾਈ ਘੰਟੇ ਕੱਲੇ ਚੌਂਕੀ ਵਾਲੇ।
ਇਹ ਬਾਈ ਜੀ ਦਾ ਘਰ ਜਮਾਂ ਅੱਗ ਦੀ ਲਪੇਟ ਚ ਆ ਗਿਆ, ਵਿੱਚ ਆ ਗਿਆ ਸੀਗਾ, ਕੰਧ ਦੇ ਨਾਲ ਅੱਗ ਆ ਗਈ ਸੀ, ਮਸਾਂ ਬਚਾਈ।
ਨਾਲ ਚਾਰ ਪਿਆ ਸਾਰਾ ਉਹਨੂੰ ਮਤਲਬ ਉਤਲਾ ਲਫਾਫਾ ਮੱਚਿਆ ਜੀ, ਤੂੜੀ ਦਾ ਵੀ ਮੱਚਿਆ ਜੀ।
ਆਪਣੇ ਬੱਚਿਆਂ ਦੇ ਵਾਂਗ ਇਹ ਫਸਲ ਜਿਹੜੀ ਆ ਉਹ ਪਾਲੀ ਸੀ। ਇਹ ਕਣਕ ਦੇ ਸਿੱਟੇ ਆ ਜਿਹੜੇ ਸਵਾਹ ਹੋ ਚੁੱਕੇ ਨੇ ਔਰ ਇੱਥੇ ਲਗਭਗ ਪੱਚੀ ਤੀਹ ਕਿੱਲੇ ਕਣਕ ਤੇ ਬਾਕੀ ਨਾੜ ਜਿਹੜਾ ਉਹ ਮੱਚਿਆ। ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਹੱਥਾਂ ਦੇ ਬੁੱਕਾਂ ਦੇ ਵਿੱਚ ਲੈ ਕੇ ਇਹ ਵੀਰ ਖੜੇ ਨੇ, ਇਹ ਉਹ ਮੱਚੇ ਹੋਏ ਕਣਕ ਦੇ ਸਿੱਟੇ ਨੇ ਆ ਤੁਸੀਂ ਦੇਖ ਸਕਦੇ ਹੋ ਜਿਹੜੇ ਬਿਲਕੁਲ ਸਵਾਹ ਹੋ ਚੁੱਕੇ ਨੇ। ਤੇ ਇਹ ਇਕੱਲੇ ਕਣਕ ਦੇ ਸਿੱਟੇ ਨਹੀਂ ਮੱਚੇ, ਇਹ ਇਸ ਪਰਿਵਾਰ ਦੇ ਸਦਰਾਂ, ਚਾਅ, ਰੀਝਾਂ ਤੇ ਸੁਪਨੇ ਵੀ ਸੜ ਗਏ ਨੇ ਇਦਾਂ ਹੀ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹ ਠੇਕੇ ਤੇ ਲੈ ਕੇ ਇਹਨਾਂ ਨੇ ਇਹ ਕਣਕ ਬੀਜੀ ਸੀ। ਸੱਤਰ ਪਝੱਤਰ ਹਜ਼ਾਰ ਰੁਪਈਆ ਕਰੀਬ ਠੇਕਾ ਲੋਕ ਭਰਦੇ ਨੇ ਤੇ ਜਦੋਂ ਐਦਾਂ ਆਫਤ ਆਣ ਪੈਂਦੀ ਹੈ ਤਾਂ ਫਿਰ ਸਰਕਾਰ ਤੋਂ ਬਿਨਾਂ ਹੋਰ ਬਾਂਹ ਫੜਨ ਵਾਲਾ ਕੋਈ ਨਹੀਂ ਹੁੰਦਾ। ਤੇ ਅੱਜ ਪੰਜਾਬ ਸਰਕਾਰ ਦੀ ਇਹ ਪਰਖ ਦੀ ਘੜੀ ਹੈ ਕਿ ਕੀ ਉਹ ਇਹਨਾਂ ਕਿਸਾਨਾਂ ਦੀ ਅੱਜ ਇਹਨਾਂ ਦੀ ਇਸ ਹਾਲਤ ਦੇ ਵਿੱਚ ਬਾਂਹ ਫੜੇਗੀ। ਆਪਾਂ ਗੱਲ ਕਰਦੇ ਹਾਂ। ਆ ਬਾਈ ਜੀ, ਇਹ ਜਿਹੜਾ ਰਕਬਾ ਸੜਿਆ, ਕਿੰਨਾ ਕੁ ਰਕਬਾ ਇੱਥੇ ਸੜਿਆ ਜੀ?
ਇੱਥੇ ਜੀ ਤੀਹ ਤੀਹ ਪੈਂਤੀ ਕਿੱਲੇ ਦੇ ਕਣਕ
ਦੋ ਢਾਈ ਸੌ ਕਿੱਲਾ ਜੀ ਸਾਰਾ ਤਾਂ।
ਹਾਂਜੀ।
ਦੋ ਢਾਈ ਸੌ ਕਿੱਲਾ ਸੜਿਆ ਜੀ ਸਾਰਾ ਤਾਂ, ਜਿਹਦੇ ਵਿੱਚੋਂ ਖੜੀ ਕਣਕ ਮੱਚੀ ਆ ਉਨੱਤੀ ਤੀਹ ਕਿੱਲੇ ਮੱਚੀ ਆ ਜੀ, ਬਾਕੀ ਲਾਣ ਮੱਚਿਆ ਸਾਰਾ।
ਅੱਛਾ।
ਹਾਂ, ਠੇਕੇ ਤੇ ਜ਼ਮੀਨ ਲਈ ਸੀ ਵਿਚਾਰੇ ਬਾਘ ਵਾਲੇ ਦੇ ਬੰਦੇ ਆ, ਨੱਤੂ ਵਾਲਾ ਗਰਬੀ ਵੀ ਕੇ ਜ਼ਮੀਨ ਲਈ ਇਹਨਾਂ ਨੇ ਆ ਕੇ, ਤੇ ਬਹੁਤ ਪਰਿਵਾਰ ਦਾ ਬੁਰਾ ਹਾਲ ਆ। ਰੋ ਰੋ ਫੋਨ ਲਾਇਆ ਸੀ, ਗੱਲ ਨਹੀਂ ਹੋ ਰਹੀ ਉਹਨਾਂ ਤੋਂ, ਹੁਣ ਬਹੁਤ ਰੋਈ ਜਾ ਰਹੇ ਆ।
ਅੱਛਾ, ਠੇਕਾ ਕਿੰਨਾ ਕੁ ਚੱਲਦਾ ਇੱਥੇ ਤੁਹਾਡੇ?
ਠੇਕਾ ਦਾ ਜੀ ਸੱਤਰ ਤੋਂ ਉੱਪਰ ਪਝੱਤਰ ਹਜ਼ਾਰ ਪਝੱਤਰ ਹਜ਼ਾਰ ਰੁਪਏ ਵਾਲੀ ਰੱਖੀ ਹੈ।
ਚੱਲਦਾ ਜੀ। ਹਾਂਜੀ,
ਇਹਨਾਂ ਕੋਲੇ ਬਹੱਤਰ ਹਜ਼ਾਰ ਨੂੰ ਸੀ ਜੀ।
ਇਹਨਾਂ ਕੋਲੇ ਬਹੱਤਰ ਹਜ਼ਾਰ ਨੂੰ ਸੀ।
ਅੱਛਾ।
ਬਹੱਤਰ ਹਜ਼ਾਰ ਨੂੰ ਸੀ ਠੇਕੇ ਤੇ ਇਹਨਾਂ ਕੋਲੇ ਪੈਲੀ, ਤੇ ਤੀਹ ਕਿੱਲੇ ਇਹਨਾਂ ਦੇ ਜਾਣੀ ਤਹਿਸ ਨਹਿਸ ਹੋ ਗਏ।
ਅੱਛਾ, ਕੋਈ ਪ੍ਰਸ਼ਾਸਨ ਜਾਂ ਕੋਈ ਐਮਪੀ ਐਮਐਲਏ ਜਾਂ ਕੋਈ ਇੱਥੇ ਆ ਕੇ ਕੋਈ
ਕੋਈ ਨਹੀਂ ਆਇਆ।
ਇੱਥੇ ਕੋਈ ਨਹੀਂ ਆਇਆ ਜੀ, ਇੱਥੇ ਕੋਈ ਨਹੀਂ ਆਇਆ।
ਅੱਛਾ।
ਕੋਈ ਬੋੜੇ ਨਹੀਂ ਇੱਥੇ।
ਅੱਗ ਲੋਕਾਂ ਨੇ ਬੁਝਾਈ ਆ ਕਿ ਪ੍ਰਸ਼ਾਸਨ ਨੇ?
ਨਹੀਂ, ਲੋਕਾਂ ਨੇ, ਲੋਕਾਂ ਨੇ।
ਅੱਛਾ।
ਬਹੁਤ ਮਿਹਨਤ ਕੀਤੀ ਲੋਕਾਂ ਨੇ ਤਾਂ।
ਤੇ ਫਾਇਰ ਬ੍ਰਿਗੇਡ ਜਿਹੜੀ ਆਈ ਸੀ ਉਹ ਬਾਅਦ?
ਉਹ ਲੇਟ ਆਈ, ਲੇਟ ਆਈ। ਹੁਣ ਬੱਗ ਆਪਣਾ ਦੂਰ ਪੈ ਜਾਂਦਾ ਹੈ।
ਇਹ ਤੀਹ ਕਿੱਲੇ ਸਾੜਨ ਤੋਂ ਬਾਅਦ ਚਾਹੀਏ।
ਅੱਛਾ।
ਹਾਂਜੀ, ਇਹ ਉਦੋਂ ਤਾਂ ਕਣਕ ਉੱਠ ਗਈ ਸੀ, ਬਹੁਤ ਦੂਰ ਉੱਠ ਗਈ ਸੀ। ਨੇੜੇ। ਹਾਂਜੀ, ਨੇੜੇ ਜਾ
ਉਦੋਂ ਤੱਕ ਬੁਝਾ ਲਈ ਸੀ ਲੋਕਾਂ ਨੇ ਜਦੋਂ ਆਈ ਆ ਗੱਡੀ ਜੀ।
ਉਹਦੇ ਨਾਲ ਕੰਟਰੋਲ ਕਰ
ਉਦੋਂ ਤਾਂ ਕੱਲੀ ਆ ਘਰ ਵਾਲੀ ਰਹਿ ਗਈ ਸੀ।
ਸਾਡੇ ਤਾਂ ਇੱਥੇ ਤਿੰਨ ਚਾਰ ਪਿੰਡ ਇਕੱਠੇ ਹੋ ਗਏ, ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਰਿਆਂ ਨੇ, ਤਾਂ ਜਾ ਕੇ ਅੱਗ ਤੇ ਕਾਬੂ ਪਾਇਆ ਗਿਆ ਜਾ ਕੇ।
ਸਾਡੇ ਲਾਗੇ ਪਿੰਡ ਡੇਮਰੂ ਦੇ ਸੀ, ਰੋਡਿਆਂ ਦੇ ਸੀ, ਵੱਡੇ ਘਰ ਦੇ ਸੀਗੇ, ਆਹ ਨਾਥੇ ਵਾਲੇ ਦੇ ਸੀ, ਬਹੁਤ ਸਹਿਯੋਗ ਦਿੱਤਾ ਜੀ ਸਾਰਿਆਂ ਨੇ, ਬਹੁਤ ਬਹੁਤ ਸਹਿਯੋਗ ਦਿੱਤਾ।
ਇੱਕ ਬਹੁਤ ਵੱਡੀ ਗੱਲ ਹੈ, ਜਦੋਂ ਝੋਨੇ ਦੀ ਪਰਾਲੀ ਨੂੰ ਮਜਬੂਰੀ ਵਸ ਕਿਸਾਨ ਅੱਗ ਲਾਉਂਦੇ ਸੀ, ਜਦੋਂ ਨਿਪਟਾਰੇ ਦਾ ਕੋਈ ਪ੍ਰਬੰਧ ਨਹੀਂ ਸੀ, ਤਾਂ ਉਦੋਂ ਪੰਜ ਮਿੰਟਾਂ 'ਚ ਪ੍ਰਸ਼ਾਸਨ ਪਰਚਾ ਕਰਨ ਲਈ ਆ ਜਾਂਦਾ ਸੀ। ਤੇ ਲੋਕ ਉਦੋਂ ਕਹਿੰਦੇ ਸੀ ਵੀ ਜਦੋਂ ਸਾਡੀ ਕਣਕ ਨੂੰ ਲੱਗੀ ਨਾ, ਉਦੋਂ ਤੁਸੀਂ ਆਉਣਾ ਨਹੀਂ ਟਾਈਮ ਤੇ। ਅੱਜ ਪੂਰੇ ਪੰਜਾਬ 'ਚ ਅੱਗਾਂ ਲੱਗ ਰਹੀਆਂ ਨੇ। ਅੱਜ ਦੋ ਦਿਨਾਂ ਦੇ ਵਿੱਚ, ਕੱਲ ਤੇ ਅੱਜ, ਹਜ਼ਾਰਾਂ ਕਿੱਲੇ ਖੜੀ ਕਣਕ ਸੜੀ ਆ। ਲਗਭਗ ਸੱਤਰ ਬਹੱਤਰ ਜਗ੍ਹਾ ਤੇ ਅੱਗ ਲੱਗੀ ਆ, ਜਿੱਥੇ ਕਿਤੇ ਪੰਜਾਹ ਕਿੱਲੇ, ਕਿਤੇ ਚਾਲੀ ਕਿੱਲੇ, ਜਿਵੇਂ ਇੱਥੇ ਅੱਜ ਇਹ ਪੱਚੀ ਤੀਹ ਕਿੱਲੇ। ਇਸੇ ਤਰ੍ਹਾਂ ਰੋਜ਼ਾਨਾ ਅੱਗ ਲੱਗ ਰਹੀ ਆ। ਪਰ ਹਰ ਥਾਂ ਤੋਂ ਲੋਕ ਇਹ ਕਹਿੰਦੇ ਨੇ ਕਿ ਅੱਗ ਬੁਝਾਊ ਗੱਡੀਆਂ ਤੇ ਪ੍ਰਸ਼ਾਸਨ ਹਮੇਸ਼ਾ ਘੰਟਾ ਡੇਢ ਦੋ ਘੰਟੇ ਲੇਟ ਆਉਂਦਾ। ਔਰ ਬਾਈ ਜੀ, ਜਿੱਦਾਂ ਇਹ ਕਣਕ ਨੂੰ ਅੱਗ ਲੱਗੀ ਆ, ਤਾਂ ਜਦੋਂ ਇਸ ਤਰ੍ਹਾਂ ਮੱਚ ਜਾਂਦੀ ਆ ਫਸਲ ਖੜੀ, ਤਾਂ ਫਿਰ ਕਿਸਾਨ ਦੀ ਕੀ ਹਾਲਤ ਹੁੰਦੀ?
ਹਾਲਤ ਕਾਹਦੀ ਵੀ ਦੌਰਾ ਹੀ ਪੈਂਦਾ ਜੀ, ਹੋਰ ਤਾਂ ਕੋਈ ਹੋਣਾ।
ਮਰਿਆ ਨਹੀਂ ਜਾਂਦਾ, ਬੁਰਾ ਹਾਲ।
ਹਾਂਜੀ,
ਬੁਰਾ ਬੁਰਾ ਹਾਲ ਆ ਗਰੀਬ ਦੇ, ਮ- ਮਰਨ ਬਰੋਬਰ ਹੋ ਜਾਂਦਾ। ਮਤਲਬ ਬੰਦਾ ਇੰਨਾ ਕਰਜ਼ਾ ਚੱਕ ਕੇ ਉਹ ਮਤਲਬ ਅ, ਲੈਂਦਾ ਮਾਮਲੇ ਤੇ, ਬਹੁਤ ਭੈੜਾ ਹਾਲ ਹੈ। ਬਾਘੇ ਪੁਰਾਣੇ ਆ ਕੇ ਵਿਚਾਰਿਆਂ ਨੂੰ ਠੇਕੇ ਤੇ ਲੈਂਦੇ ਇੱਥੇ, ਤੇ ਕਿ- ਕਿਵੇਂ ਟਾਈਮ ਪਾਸ ਕਰਦੇ ਹੋ? ਬਹੁਤ ਮਿਹਨਤ ਕਰਦੇ ਗਰੀਬ, ਬਹੁਤ ਗਰੀਬ ਘਰੋਂ ਵਿਚਾਰੇ। ਹਾਂਜੀ।
ਹੁਣ ਹੁਣ ਇਸ ਹਾਲਤ 'ਚ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ?
ਸਰਕਾਰ ਨੂੰ ਪੂਰਾ ਮੁਆਵਜ਼ਾ ਦੇਣਾ ਚਾਹੀਦਾ।
ਸਰਕਾਰ ਨੂੰ ਪੂਰਾ ਮੁਆਵਜ਼ਾ ਦੇਣਾ ਚਾਹੀਦਾ ਜੀ। ਅਹ ਜਿਵੇਂ ਤੁਸੀਂ ਕਿਹਾ ਜੀ, ਆਹ ਝੋਨੇ ਮੌਕੇ ਅਹ ਪ੍ਰਦੂਸ਼ਣ ਦਾ ਕਰਦੇ ਆ ਜੀ, ਬਾਕੀ ਆਹ ਸਾਰ ਨਹੀਂ ਲਈ ਉਹਨਾਂ ਨੇ ਜੀ। ਕਣਕ ਵੱਢੀ ਤੋਂ ਸਾਰਾ ਟਰੈਕਟਰ ਦਾ ਹਾਲ ਵੇਖੋ ਜੀ ਕੀ ਹੋਇਆ ਜੀ ਵਿਚਾਰੇ ਦਾ।
ਆਪਾਂ ਤੁਹਾਨੂੰ ਦਿਖਾਉਣੇ ਅੱਗੇ ਟਰੈਕਟਰ ਦਾ ਵੀ, ਇਹ ਕਹਿੰਦੇ ਆ ਕਿ ਟਰੈਕਟਰ ਵੀ ਵਿੱਚ ਖੜਾ ਸੜਿਆ।
ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਦਸ ਹਜ਼ਾਰ ਨਹੀਂ ਜੀ ਭਾਵੇਂ
ਇਹ ਇੱਕ ਮਿੰਟ, ਇਹ ਬਾਈ ਜੀ ਨੇ ਮੌਕੇ ਤੇ ਕਿਹਾ ਕਿ ਇਹ ਜਿਹੜੇ ਗਰੀਬ ਬੰਦੇ ਜਿਨ੍ਹਾਂ ਨੇ ਠੇਕੇ ਤੇ ਲੈ ਕੇ ਵਾਹਣ ਬੀਜਿਆ ਸੀ ਤੇ ਕਣਕ ਨੂੰ ਅੱਗ ਲੱਗੀ ਆ, ਬਾਈ ਕਹਿੰਦਾ ਦਸ ਹਜ਼ਾਰ ਰੁਪਈਆ ਮੈਂ ਜਿੰਨਾ ਮੇਰੇ ਤੋਂ ਹੋ ਸਕਦਾ ਮੈਂ ਮਦਦ ਕਰੂੰਗਾ। ਕਿਉਂ ਬਾਈ?
ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਆ, ਪੰਜ ਪੰਜ ਦਸ ਹਜ਼ਾਰ ਕੋਈ ਫਰਕ ਨਹੀਂ।
ਅਸੀਂ ਸਾਰੇ ਭੈਣ ਭਰਾ ਜਿੰਨੇ ਵੀ ਹੋਏ, ਅਸੀਂ ਇਹ ਨਹੀਂ ਕਹਿੰਦੇ ਵੀ ਦਸ ਹਜ਼ਾਰ ਦੀ ਕਰਨੀ, ਪੰਜ ਦੀ, ਕੋਈ ਜਿੰਨੀ ਵੀ ਕਰ ਸਕਦਾ ਵੀਰ, ਅਸੀਂ ਹੱਥ ਬੰਨ ਕੇ ਬੇਨਤੀ ਕਰਦੇ ਇਹਨਾਂ ਦੀ ਮਦਦ ਕਰੀ ਜਾਵੇ ਵਿਚਾਰਿਆਂ ਦੀ। ਕੱਲ ਵੀ ਇੱਕ ਮੁੰਡੇ ਦੇ, ਉਹਦੇ ਵੀ ਘਰ ਵਾਲੀ ਦੇ ਵੀ ਉਹਦੇ ਰਸੌਲੀਆਂ, ਉਹਦੇ ਕੋਲੇ ਜ਼ਮੀਨ ਹੀ ਹੈ ਨਹੀਂ ਜੀ, ਸਾਡੇ ਆਪਦੀ ਜ਼ਮੀਨ ਠੇਕੇ ਤੇ ਦਿੱਤੀ ਵੀ। ਮੈਂ ਤਾਂ ਉਹਨੂੰ ਕਿਹਾ ਜਿੰਨੀ ਕਵੇਂਗਾ ਮਦਦ ਤੇਰੀ ਕਰ ਦਿਆਂਗੇ। ਉਹਦੇ ਵੀ ਕੱਲ ਦੋ ਕਿੱਲੇ ਬਾਘੇ ਪੁਰਾਣੇ ਮੱਚੇ ਆ ਜੀ, ਅੱਗ ਲੱਗ ਕੇ ਬਿਜਲੀ ਦੇ ਸਰਕਟ ਨਾਲ ਮੱਚੇ ਆ। ਕੱਲ ਇਸੇ ਵੇਲੇ ਉਹ ਮੱਚੀ ਆ ਜੀ, ਬਾਘੇ ਪੁਰਾਣੇ ਨਿਹਾਲ ਸਿੰਘ ਵਾਲਾ ਰੋਡ ਤੇ ਮੱਚੀ ਆ ਉਹ ਉਹਦੇ ਵੀ ਮੁੰਡੇ ਦੀ, ਉਹਦਾ ਵੀ ਅਕਾਊਂਟ ਨੰਬਰ ਲੈ ਕੇ, ਉਹ ਬੜ ਅੰਤੋਂ ਗਰੀਬ ਮੁੰਡਾ, ਉਹਦੇ ਕੋਲੇ ਜ਼ਮੀਨ ਹੀ ਹੈ ਨਹੀਂ ਵਿਚਾਰਾ, ਉਹ ਵੀ ਖੇਤੀ ਕਰਦਾ ਦਸ ਪੰਦਰਾਂ ਕਿੱਲਿਆਂ ਦੀ ਠੇਕੇ ਤੇ ਲੈ ਕੇ, ਉਹਦੀ ਵੀ ਮਦਦ ਕੀਤੀ ਜਾਵੇ ਜ਼ਰੂਰ।
ਜੀ। ਬਿਲਕੁਲ ਜੀ, ਆਪਾਂ ਨੂੰ ਹੀ ਇੱਕ ਦੂਜੇ ਨਾਲ ਖੜਨਾ ਪੈਣਾ। ਉਹ ਕਹਿੰਦੇ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਤਾਂ ਇਸ ਇਹ ਇਹ ਜਿਹੜੇ ਵੀਰ ਨੇ ਇਹਨਾਂ ਦੇ ਨਾਲ ਆਪਾਂ ਖੜੀਏ, ਜੋ ਵੀ ਸੰਭਵ ਹੋ ਸਕਦਾ ਇਹਨਾਂ ਦੀ ਮਦਦ ਕਰੀਏ।
ਇੰਨੀ ਵਧੀਆ ਖੇਤੀ ਕਰਦੇ ਆ, ਆ ਸਾਰੇ ਪਿੰਡ ਦੇ ਨੱਥੂ ਵਾਲੇ ਤੋਂ ਬੰਦੇ ਖੜੇ ਆ, ਇਹਨਾਂ ਤੋਂ ਪੁੱਛੋ ਕਿੰਨੇ ਮਿਹਨਤੀ ਮੁੰਡੇ ਆ। ਕੋਈ ਵਿਚਾਰਿਆਂ ਨੇ ਨਸ਼ਾ ਨਹੀਂ, ਦਿਨ ਰਾਤ ਜਦੋਂ ਵੀ ਕਿਤੇ ਮੈਂ ਫੋਰਨ ਚ ਕੈਨੇਡਾ ਚ ਜਦੋਂ ਵੀ ਇਹਨਾਂ ਨੂੰ ਫੋਨ ਲਾਣਾ, ਪੁੱਤ ਅਸੀਂ ਚਾਚਾ ਇੱਥੇ ਨੱਥੂ ਵਾਲੇ ਆ, ਫੇਰ ਲਾਉਨੇ ਆ। ਵਿਚਾਰੇ ਕੰਮ ਹੀ ਕਰੀ ਜਾਂਦੇ ਜੀ। ਅੱਜ ਇਹਨਾਂ ਦਾ ਬੁਰਾ ਹਾਲ ਹੈ।
ਠੇਕੇ ਤੇ ਲਈ ਸੀ ਪਹਿਲੀ?
ਸਾਰੀ ਜੀ ਠੇਕੇ ਤੇ ਹੁੰਦੀ ਇਹਨਾਂ ਕੋਲੇ, ਅੱਜ ਤੋਂ ਨਹੀਂ ਕਈ ਸਾਲ ਹੋ ਗਏ ਇਹਨਾਂ ਕੋਲੇ ਵਿਚਾਰਿਆਂ ਕੋਲੇ। ਆਪਦੇ ਚਾਰ ਕਿੱਲੇ ਜ਼ਮੀਨ ਦੇ ਆ ਇਹਨਾਂ ਦੇ ਜੱਦੀ, ਦੋ ਭਰਾ, ਬਾਕੀ ਸਾਰੀ ਠੇਕੇ ਦੇ ਸੌ ਕਿੱਲੇ ਨੱਬੇ ਕਿੱਲੇ ਦੇ ਨੇੜੇ ਠੇਕੇ ਤੇ ਵਿਚਾਰੇ ਕਰਦੇ ਆ।
ਜਿਹੜੀ ਮੱਚੀ ਆ ਕਣਕ ਇਹ ਸਾਰੀ ਠੇਕੇ?
ਇਹ ਸਾਰੀ ਠੇਕੇ ਤੇ ਆ ਜੀ ਟੋਟਲ। ਮੈਂ ਕਹਿੰਦਾ ਬਾਈ ਗੌਡ ਜੇ ਮੈਂ ਝੂਠ ਮਾਰਾਂ।
ਕਿੰਨਾ ਕੁ ਠੇਕਾ ਚੱਲਦਾ
ਇਹਨਾਂ ਦਾ? ਤਕਰੀਬਨ ਸੱਤਰ ਦੇ ਵਿੱਚ ਵਿੱਚ ਠੇਕਾ ਚੱਲਦਾ ਜੀ, ਸੱਤਰ ਬਹੱਤਰ ਹਜ਼ਾਰ ਇਹਨਾਂ ਕੋਲੇ ਸੱਤਰ ਨੂੰ ਹੋਊਗੀ, ਆਮ ਬਹੱਤਰ ਹਜ਼ਾਰ।
ਕਿੰਨਾ ਕੁ ਨੁਕਸਾਨ ਇਹਨਾਂ ਦਾ ਅੱਜ ਹੋ ਗਿਆ?
ਪੰਦਰਾਂ ਲੱਖ ਤੋਂ ਲੈ ਕੇ ਵੀਹ ਲੱਖ ਦੇ ਵਿੱਚ ਵਿੱਚ ਆ ਜੀ। ਵੀਹ ਲੱਖ ਦਾ ਜੇ ਤਾਂ ਟਾਂਗਰ ਵੀ ਗਿਣ ਲਈਏ ਤਾਂ ਵੀਹ ਤੋਂ ਉੱਤੇ ਹੀ ਆ ਜੀ। ਜਿਹੜੀ ਮਸ਼ੀਨਰੀ ਲਾ ਕੇ ਤਾਂ ਵੀਹ ਵੀਹ ਲੱਖ ਦਾ ਨੁਕਸਾਨ ਆ ਜੀ ਅੱਜ, ਜੇ ਮਸ਼ੀਨਰੀ ਲਾਈਏ ਇਹਨਾਂ ਦੀ। ਬੜਾ ਲੰਮਾ ਚੌੜਾ ਨੁਕਸਾਨ ਆ। ਮੇਰਾ ਖਿਆਲ ਆ ਜੀ ਇੰਨਾ ਤਾਂ ਕਿਸੇ ਬੰਦੇ ਦਾ ਸ਼ਾਇਦ ਹੀ ਮਹਾਰਾਜ ਨਾ ਕਰੇ ਜਿੰਨਾ ਇਹਨਾਂ ਦਾ ਵਿਚਾਰਿਆਂ ਦਾ ਅੱਜ ਨੁਕਸਾਨ ਹੋ ਗਿਆ। ਬਖਸ਼ੀਸ਼ ਸਿੰਘ ਜੀ ਤੁਸੀਂ ਆਜ਼ਾਦ, ਮੈਨੂੰ ਪਤਾ, ਮੈਂ ਤੁਹਾਡੀਆਂ ਪੋਸਟਾਂ ਵੀ ਦੇਂਦਾ ਰਹਿਣਾ, ਪੜ੍ਹਦਾ ਰਹਿਣਾ, ਤੁਹਾਡੀਆਂ ਵਧੀਆ ਖਬਰਾਂ ਹੁੰਦੀਆਂ, ਵਧੀਆ ਪੱਤਰਕਾਰੀ ਆ। ਪਰ ਬੇਨਤੀ ਇੱਕ ਆ ਤੁਹਾਡੇ ਮੂਹਰੇ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰੋ ਵੀ ਇਹਨਾਂ ਦਾ ਜ਼ਰੂਰ ਵਿਚਾਰਿਆਂ ਦਾ ਕੀਤਾ ਜਾਵੇ ਜਿੰਨਾ ਵੀ ਹੋ ਸਕਦਾ। ਬਾਕੀ ਅਕਾਊਂਟ ਨੰਬਰ ਲਓ ਜੀ ਡਾਕਟਰ ਸਾਹਿਬ ਇਹਨਾਂ ਦਾ, ਮੈਂ ਕਹਿੰਦਾ ਬਾਹਰ ਦੇ ਵਿਦੇਸ਼ਾਂ ਦੇ ਵਿੱਚ ਐਨ ਆਰ ਆਈ ਵੀਰ ਜ਼ਰੂਰ ਮਦਦ ਕਰਨ।
ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਭਗਵੰਤ ਮਾਨ ਸਾਹਿਬ ਨੂੰ ਕੇਜਰੀਵਾਲ ਸਾਹਿਬ ਦੀ ਬੇਟੀ ਦੇ ਵਿਆਹ ਤੇ ਨੱਚਣ ਤੋਂ ਫੁਰਸਤ ਮਿਲੀ ਹੋਵੇ ਤਾਂ ਉਹ ਹੁਣ ਪੰਜਾਬ ਦੇ ਕਿਸਾਨਾਂ ਦੀ ਆ ਹਾਲਾਤ ਵੀ ਦੇਖੇ। ਇਹ ਬਾਈ ਜੀ ਰੋ ਰਹੇ ਨੇ, ਇਹਨਾਂ ਦੀਆਂ ਅੱਖਾਂ 'ਚ ਅਥਰੂ ਨੇ, ਤੇ ਇਕੱਲੇ ਇਹਨਾਂ ਦੀਆਂ ਨਹੀਂ, ਜਿੰਨੇ ਵੀ ਇੱਥੇ ਹਮਦਰਦੀ ਭਰੇ ਦਿਲ ਨੇ ਉਹਨਾਂ ਸਾਰਿਆਂ ਦੀਆਂ ਅੱਖਾਂ 'ਚ ਅਥਰੂ ਨੇ, ਕਿਉਂਕਿ ਉਹ ਗਰੀਬ ਬੰਦਾ ਜਿਹਦੇ ਕੋਲ ਆਪਦੀ ਤਿੰਨ ਚਾਰ ਕਿੱਲੇ ਜ਼ਮੀਨ ਹੈ, ਬਾਕੀ ਸੱਤਰ ਪਝੱਤਰ ਹਜ਼ਾਰ ਕਿੱਲਾ ਠੇਕੇ ਤੇ ਲਈ ਸੀ, ਉਹ ਸਾਰੀ ਮੱਚ ਗਈ ਆ।
ਖਰਚਾ ਹੈ ਜੀ ਉੱਤੇ, ਖਰਚਾ ਹਜੇ ਜਿਹੜਾ ਇਹਦੇ ਤੇ ਛੇ ਮਹੀਨੇ ਦਾ ਕੀਤਾ ਹੋਇਆ, ਬੀ ਪਾਇਆ ਉੱਤੇ, ਸਪਰੇਅ, ਲਾਸਟ ਤੇ ਆ ਕੇ ਪੱਕੀ ਵੀ ਮੱਚੀ ਆ ਜੀ ਵੱਢਣ ਲੱਗੇ। ਇਹ ਇਹ ਵੀ ਨਹੀਂ ਆਪਾਂ ਕੱਲਾ ਠੇਕਾ ਗਿਣ ਲਈਏ, ਉਹਦੇ ਤੇ ਖਰਚਾ ਵੀ ਆ ਡਾਕਟਰ ਸਾਹਿਬ ਬਹੁਤ ਜ਼ਿਆਦਾ।
ਪੰਦਰਾਂ ਹਜ਼ਾਰ ਰੁਪਏ ਖਰਚਾ ਆ, ਵਿਆਜ ਵਿਆਜ ਪਿਆ, ਬਾਕੀ ਵਿਆਜ ਵੀ ਪਿਆ ਉਹ ਵਿਚਾਰਿਆਂ ਨੂੰ।
ਖਰਚਾ ਵੀ
ਪੰਦਰਾਂ ਹਜ਼ਾਰ ਰੁਪਏ ਖਰਚਾ ਆਇਆ, ਮੂੰਹ ਦੇ ਵਿੱਚ ਬੁਰਕੀ ਖੋਲੀ ਜਾਵਾਂ।
ਬਿਲਕੁਲ ਬਿਲਕੁਲ।
ਬਹੁਤ ਮਾੜੀ ਗੱਲ ਹੋਈ, ਬਹੁਤ ਜ਼ਿਆਦਾ ਦੁੱਖ ਲੱਗਿਆ।
ਰੋਈ ਬਿਆਬਾਨ ਹੈ ਜੀ, ਤਿੰਨਾਂ ਪਿੰਡਾਂ ਦੀਆਂ ਹੱਦਾਂ ਤੁਸੀਂ ਪੁੱਛ ਸਕਦੇ ਆ, ਡੇਮਰੂ ਆ, ਨਾਥੇ ਵਾਲਾ ਜੀ, ਨੱਥੂ ਵਾਲਾ, ਨੱਥੂ ਵਾਲਾ, ਇਹ ਤਿੰਨ ਪਿੰਡਾਂ ਦਾ ਤੋਖਾ ਜੀ। ਇਹ ਬਾਘੇ ਪੁਰਾਣੇ ਤੋਂ ਚੱਲ ਕੇ ਵਿਚਾਰੇ ਦਿਨ ਰਾਤ ਇੱਥੇ ਆ ਵੇਖੋ, ਇੱਥੇ ਕੋਈ ਦਿਨੇ ਨਹੀਂ ਬੰਦਾ ਖੜਨ ਨੂੰ ਜੀ ਕਰਦੇ, ਜਿਹੜੇ ਰਾਤਾਂ ਨੂੰ ਇੱਥੇ ਝਾਕ ਝਾਕ ਵਿਚਾਰਿਆਂ ਨੇ।
ਰਾਤ ਨੂੰ ਨੌ ਵਜੇ ਜਾਂਦੇ ਰਹੇ।
ਇਹ ਰਾਤ ਨੂੰ ਨੌ ਦਸ ਵਜੇ
ਆਪਣੇ ਇੱਥੇ ਰਾਤ ਤੇ ਘਰ ਆ, ਰਾਤ ਸਵੇਰ ਇਹਨਾਂ ਨੇ ਛੇ ਵਜੇ ਆ ਜਾਣਾ ਤੇ ਰਾਤ ਨੂੰ ਨੌ ਵਜੇ ਜਾਂਦੇ ਦੋਨੇ ਭਰਾ।
ਕੱਲ ਵੀ ਨੌ ਦਸ ਵਜੇ ਗਏ ਜੀ, ਕੋਈ ਨੌ ਦਸ ਵਜੇ ਗਏ।
ਇੰਨੇ ਮਿਹਨਤੀ ਇਨਸਾਨ ਸੀ ਨਾ ਵੀ ਸਾਡੇ ਪਿੰਡ 'ਚ ਇੰਨੇ ਮਿਹਨਤੀ ਇਨਸਾਨ ਸੀਗੇ ਜਿੰਨੇ ਇਹ ਮਿਹਨਤੀ ਇਨਸਾਨ। ਪਰ
ਅੱਜ ਹੁਣ ਸਰਕਾਰ ਦਾ ਇੱਥੇ ਕੀ ਫਰਜ਼ ਬਣਦਾ?
ਸਰਕਾਰ ਦਾ ਤਾਂ ਕੋਈ ਬੰਦਾ ਹੀ ਨਹੀਂ ਆਉਂਦਾ, ਕੋਈ ਆਇਆ ਹੋਵੇ ਤਾਂ ਅਸੀਂ ਤੁਹਾਨੂੰ ਦੱਸ ਦਿੰਨੇ ਆ, ਸਰਕਾਰ ਦਾ ਦੱਸੋ ਕੋਈ ਹੈਗਾ ਇੱਥੇ?
ਇੱਥੇ ਬੰਦਾ ਹੀ ਨਹੀਂ ਆਇਆ ਜੀ ਕੋਈ। ਇਹ ਤਾਂ ਪਿੰਡ ਵਾਲਿਆਂ ਦੇ ਭਾਈਚਾਰੇ ਨੇ, ਤਿੰਨਾਂ ਚੋਂ ਪਿੰਡਾਂ ਨੇ ਇਕੱਠੇ ਹੋ ਕੇ ਟਰੈਕਟਰ ਲਿਆ ਕੇ, ਟੈਂਕੀਆਂ ਪਾਣੀ ਵਾਲੀਆਂ ਲਿਆ ਕੇ ਉਹਨਾਂ ਨੇ ਮਦਦ ਦੇ ਨਾਲ ਫਾਇਰ ਬ੍ਰਿਗੇਡ ਵੀ ਬਾਅਦ ਚ ਆਈ ਆ, ਪਰ ਪਿੰਡਾਂ ਨੇ, ਪਿੰਡ ਦੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਜੀ, ਬਹੁਤ ਜ਼ਿਆਦਾ। ਅੱਗ ਦੇਖ ਲਓ ਕਿੱਥੋਂ ਚੱਲੀ ਆ ਤੇ ਕਿੱਥੇ ਡੇਰੂ ਵਾਲੀ ਸੜਕ ਆ, ਕਿੱਥੇ ਤੱਕ ਗਈ।
ਜੇ ਸੜਕ ਨੂੰ ਨੁਕਸਾਨ
ਜੇ ਸੜਕ ਨਾ ਹੁੰਦੀ ਤੇ ਤੂੰ ਗਾਂਹ ਦੇਖੋ ਕਿੱਥੇ ਲੱਗੀਆਂ ਨੇ ਜਾ ਕੇ। ਸੌ ਟਰੈਕਟਰ ਸੀਗਾ ਜੀ, ਸੌ ਟਰੈਕਟਰ ਇੱਥੇ।
ਇਧਰੋਂ ਪਹਿਲਾਂ ਭਜਾਈ ਜੀ,
ਮਤਲਬ ਲੋਕਾਂ ਨੇ ਹੀ ਕਾਬੂ ਪਾਇਆ।
ਹਾਂ, ਲੋਕਾਂ ਨੇ ਕਾਬੂ ਪਾਇਆ ਜੀ, ਲੋਕਾਂ ਨੇ, ਬਿਲਕੁਲ ਲੋਕਾਂ ਨੇ।
ਪਹਿਲਾਂ ਜੀ ਕੋਈ ਬੱਚਾ ਬੱਚਾ ਸਾਰੇ ਪਿੰਡ ਦੇ ਸਾਰੇ ਲੋਕ ਇੱਥੇ, ਬੁੜੀਆਂ ਬੰਦੇ ਸਾਰੇ ਵਿਚਾਰੇ ਆਪਦੀ ਮਸ਼ੀਨਰੀ, ਆਪਦਾ ਜੋ ਵੀ ਸਾਧਨ ਸੀ ਲਿਆ ਕੇ ਬੁਝਾਈ ਇਹਨਾਂ ਨੇ ਵਿਚਾਰਿਆਂ ਨੇ।
ਕੁਦਰਤ ਵੱਲੋਂ ਕੀ ਹੋਇਆ ਜੀ, ਇਧਰੋਂ ਅੱਗ ਬੁਝ ਗਈ ਆ, ਟਰੈਕਟਰ ਉੱਧਰ ਜਾ ਵੜਿਆ, ਉਧਰੋਂ ਅੱਗ ਬੁਝਾ ਲਈ, ਉਹ ਘਰ ਨੂੰ ਅੱਗ ਲੱਗ ਗਈ। ਸਾਰੇ ਫਾਇਰ ਬ੍ਰਿਗੇਡ ਤੇ ਸਾਰੇ ਫਿਰ ਉੱਥੇ ਆ ਗਏ। ਉਹ ਘਰ ਨੂੰ ਅੱਗ ਲੱਗ ਗਈ ਸੀ, ਅੰਦਰ ਵੜ ਗਈ ਸੀ ਅੱਗ। ਤੇ ਪਰਮਾਤਮਾ ਵੱਲੋਂ ਸਾਰੇ ਜਣੇ ਫਿਰ ਦੁਬਾਰਾ ਉੱਥੇ ਆ ਗਏ। ਜਦੋਂ ਅੱਗ ਬੁਝ ਗਈ ਸੀ ਫਿਰ ਘਰ ਦੇ ਅੰਦਰ ਅੱਗ ਦਾਖਲ ਹੋ ਗਈ। ਪਹਿਲਾਂ ਤੂੜੀ ਵਾਲੇ ਨੂੰ ਲੱਗੀ, ਫਿਰ ਅੰਦਰ ਦਾਖਲ।
ਇੱਕ ਮੈਂ ਬਿਲਕੁਲ ਇਮਾਨਦਾਰੀ ਨਾਲ ਬੇਨਤੀ ਕਰੂੰਗਾ, ਜਿੰਨੇ ਵੀ ਕੋਈ ਆਪਣੇ ਆਪ ਨੂੰ ਦਾਨੀ ਮੰਨਦੇ ਨੇ ਜਾਂ ਜਿਨ੍ਹਾਂ ਕੋਲ ਕੁਝ ਹੈ ਦੇਣ ਦੇ ਲਈ, ਇਹ ਵੀਰ ਦਾ ਅਕਾਊਂਟ ਨੰਬਰ ਜੇ ਇਹਨਾਂ ਨੇ ਚਾਹਿਆ ਤਾਂ ਅਸੀਂ ਡਿਸਪਲੇ ਕਰਾਂਗੇ ਇਸ ਵੀਡੀਓ ਦੇ ਉੱਪਰ। ਜੋ ਤਿਲ ਫੁੱਲ ਪਾ ਸਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ, ਕਿਉਂਕਿ ਸਰਕਾਰਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕੋਈ ਮਦਦ ਕਰਨੀ ਆ ਕਿ ਨਹੀਂ ਕਰਨੀ। ਗੱਲਾਂ ਬਹੁਤ ਵੱਡੀਆਂ ਕੀਤੀਆਂ, ਗੱਲਾਂ ਤਾਂ ਇਨਕਲਾਬ ਦੀਆਂ, ਬਦਲਾਅ ਦੀਆਂ, ਕ੍ਰਾਂਤੀ ਦੀਆਂ ਕੀਤੀਆਂ, ਪਰ ਅੱਜ ਪੰਜ ਦਿਨ ਹੋ ਗਏ ਆ ਪੰਜਾਬ 'ਚ ਕਣਕਾਂ ਮੱਚ ਰਹੀਆਂ ਨੇ, ਕਿਤੇ ਗੜਿਆਂ ਤੇ ਤੂਫਾਨ ਦੇ ਨਾਲ ਬਿਲਕੁਲ ਸਫਾਇਆ ਹੋ ਰਿਹਾ ਤੇ ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਬਿਆਨ ਹੁਣ ਤੱਕ ਨਹੀਂ ਆਇਆ।
ਮੈਂ ਦਸ ਹਜ਼ਾਰ ਰੁਪਇਆ ਦਊਂਗਾ ਜੀ ਉਹਨੂੰ, ਬਾਈ ਨੂੰ ਮਦਦ ਵਾਸਤੇ।
ਵੈਰੀ ਗੁੱਡ, ਬਹੁਤ ਵਧੀਆ।
ਆਪੇ ਦੇ ਦੂੰਗਾ।
ਸਾਰੀ ਫਸਲ ਇੱਕ ਘਰ ਦੀ ਆ, ਸਾਰੀ
ਆਪੀ ਉਹ
ਪੱਚੀ ਕਿੱਲੇ ਇਹਨਾਂ ਕੋਲੇ ਉਹ ਠੇਕੇ ਤੇ ਸੀ,
ਸਾਰੀ ਸਾਰੀ ਠੇਕੇ ਤੇ ਤੇ ਆਪਦੇ ਕੋਲੇ
ਪੱਚੀ ਇੱਕ ਛੱਤੀ ਆ ਪੱਚੀ
ਆਪਦੇ ਆਪਦੇ ਕੋਲ ਆਪਦੇ ਕੋਲੇ
ਪੂਰੇ ਤੋਂ ਫੜਿਆ।
ਹੋਣਾ ਚਾਹੀਦਾ ਹਮੇਸ਼ਾ।
ਚਲੋ ਇ- ਇੱਧਰ ਆਓ ਸਾਹਮਣੇ। ਹੂੰ। ਨਾਲ
ਨਾਲ ਹੀ ਆ, ਸਾਰਾ ਘਰ ਸਾਰੇ ਪਾਸੇ ਮੱਚ ਲੱਗੀ ਆ ਕੇ ਨੂੰ। ਤੂੜੀ ਖਜੂਰ ਖੰਜਾਰ ਉਧਰ ਸਾਰੇ।
ਦੀ ਆਜੋ ਇੱਧਰ। ਇੱਕ ਮਿੰਟ। ਹੂੰ। ਹਾਂ ਬਾਈ ਜੀ, ਆ ਕਣਕ ਕਿਹੜੀ ਜਗ੍ਹਾ ਸੜੀ ਆ?
ਟਰੈਕਟਰ ਟਰਾਲਾ ਜੀ।
ਅੱਛਾ ਅੱਛਾ, ਨੇੜੇ ਤੋਂ। ਤੁਸੀਂ ਸੂਰਜ ਵਾਲੇ ਇਹ ਧਿਆਨ ਤਾਂ ਰੱਖੋ ਵੀ ਸ- ਸਾਹਮਣੇ ਤੋਂ ਸੂਰਜ ਨਾ ਪੈਂਦਾ। ਹੂੰ। ਆਵਾਜ਼ ਚੈੱਕ ਕਰ। ਆ ਕਣਕ ਕਿਹੜੀ ਜਗ੍ਹਾ ਸੜੀ ਆ?
ਟਰੈਕਟਰ ਟਰਾਲਾ ਜੀ।
ਅੱਛਾ ਅੱਛਾ, ਨੇੜੇ ਤੋਂ। ਆ ਕਣਕ ਕਿਹੜੀ ਜਗ੍ਹਾ ਸੜੀ ਆ?
ਟਰੈਕਟਰ ਟਰਾਲਾ ਜੀ।
ਅੱਛਾ ਅੱਛਾ, ਨੇੜੇ।